ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਹਰਿਆਣਾ ਦੀਆਂ ਸਰਹੱਦਾਂ ਦੇ ਉੱਤੇ ਡਟੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਕਿਸਾਨ ਅੰਦੋਲਨ ਦੋ ਸ਼ੁਰੂ ਹੋ ਚੁੱਕਿਆ। ਇਸ ਤੋਂ ਪਹਿਲਾਂ ਇੱਕ ਕਿਸਾਨ ਅੰਦੋਲਨ ਦਿੱਲੀ ਦੀਆਂ ਸਰਹੱਦਾਂ ਦੇ ਉੱਤੇ ਵੀ ਸ਼ੁਰੂ ਹੋਇਆ ਸੀ ਤੇ ਹੁਣ ਵੀ ਕਿਸਾਨਾਂ ਨੇ ਦਿੱਲੀ ਜਾਣਾ ਹੈ, ਪਰ ਹਰਿਆਣਾ ਸਰਕਾਰ ਨੇ ਰੋਕਾਂ ਲਗਾਈਆਂ ਨੇ ਤੇ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਸਿਆਸੀ ਧਿਰਾਂ ਵੀ ਉਤਰ ਆਈਆਂ ਨੇ। Congress ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ, ਬੀਜੇਪੀ ਦਫ਼ਤਰ ਦੇ ਬਾਹਰ ਬੀਜੇਪੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਕਿਸਾਨਾਂ ਦੇ ਹੱਕ ਦੇ ਵਿੱਚ ਨਾਅਰੇ ਲਗਾਏ ਗਏ। ਤਾਂ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ Raja warring ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਉਹਨਾਂ ਦੇ ਨਾਲ ਹੋਰ ਵੀ ਕਈ ਲੀਡਰ ਮੌਜੂਦ ਸਨ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਬੱਸਾਂ ਦੇ ਵਿੱਚ ਬਿਠਾ ਕੇ ਥਾਣੇ ਲੈ ਗਈ ਹੈ ਪੁਲਿਸ।
ਸੈਂਟਰ ਸਰਕਾਰ ਵਿਚਾਰੇ ਔਰ ਜਾਣੇ ਔਰ ਜੋ ਵਾਅਦੇ ਉਹਨਾਂ ਨਾਲ ਕੀਤੇ ਸਨ ਜਦੋਂ ਧਰਨਾ ਚੱਕਿਆ ਗਿਆ ਸੀ, ਉਹਨਾਂ ਤੇ ਪੂਰਾ ਕਰਨ।
नहीं, वहीं रखना ना।
ਅੱਜ ਕਿਸਾਨਾਂ ਨਾਲ ਜਿਸ ਪ੍ਰਕਾਰ ਦਾ ਵਤੀਰਾ ਹੋ ਰਿਹਾ ਹੈ, ਇਹ ਲੱਗਦਾ ਕਿ ਅੱਤਵਾਦੀਆਂ ਨਾਲ ਵੀ ਨਹੀਂ ਮੈਨੂੰ ਲੱਗਦਾ ਇਹੋ ਜਿਹਾ ਵਤੀਰਾ ਹੁੰਦਾ ਜਿਸ ਪ੍ਰਕਾਰ ਦਾ ਕਿਸਾਨਾਂ ਨਾਲ ਹੋ ਰਿਹਾ ਹੈ।
यार तू तो उधर ही जाओ जा रहा है यार, उसका मुंह आ रहा है।
ਲੱਤਾਂ ਤੋੜ ਦਿੱਤੀਆਂ ਗਈਆਂ, ਬਾਹਾਂ ਤੋੜ ਦਿੱਤੀਆਂ ਗਈਆਂ, ਸਿਰ ਪਾੜ ਤੇ ਕਈਆਂ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਗੋਲੀਆਂ ਚਲਾ ਚਲਾ ਕੇ। ਇਹ ਕਿਸਾਨ ਹੈ, ਦੇਸ਼ ਦਾ ਅੰਨਦਾਤਾ ਹੈ, ਉਹ ਦਿੱਲੀ ਜਾਣਾ ਚਾਹੁੰਦਾ। ਤੁਸੀਂ ਦੇਖੋ ਕਿੱਡਾ ਵੱਡਾ ਅਨਿਆਂ ਹੈ। ਫਰਾਂਸ ਦੇ ਵਿੱਚ ਅੰਦੋਲਨ ਹੁੰਦਾ ਤਾਂ ਲੋਕ ਕਹਿੰਦੇ ਕੋਈ ਕਿਸਾਨਾਂ ਨੂੰ ਆਉਣ ਦਿਓ, ਪੈਰਿਸ 'ਚ ਹੁੰਦਾ ਤਾਂ ਕਿਸਾਨ ਜਾ ਸਕਦੇ, ਅਮਰੀਕਾ 'ਚ ਕਿਸਾਨ ਅੰਦੋਲਨ ਕਰ ਸਕਦੇ ਹੈ, ਲੇਕਿਨ ਹਿੰਦੁਸਤਾਨ ਦੀ ਸਰਜ਼ਮੀਨ ਤੇ ਅਗਰ ਪੰਜਾਬ ਦਾ ਕਿਸਾਨ ਜਾ ਕੇ ਅੰਦੋਲਨ ਕਰਨਾ ਚਾਹੁੰਦਾ, ਵੇਖੋ ਹੁਣ ਬਾਰਡਰ ਤੇ ਅੰਦੋਲਨ ਕਰ ਰਹੇ ਹੈ, ਤੇ ਜੇ ਦਿੱਲੀ ਬਾਰਡਰ ਤੇ ਹੋ ਜਾਏਗਾ ਫਿਰ ਕੀ ਹੋ ਜਾਏਗਾ? ਇੰਨੀ ਜਿੱਦ ਵੀ ਕੀ ਆਖ ਕਿ ਤੁਸੀਂ ਪਾਕਿਸਤਾਨ ਤੋਂ ਵੀ ਗਹਿਰਾ ਜਿਹੜਾ ਤਰੀਕੇ ਨਾਲ ਉੱਥੇ ਬਾਰਡਰ ਸਥਾਪਿਤ ਕਰਤਾ, ਬਣਾਤਾ, ਫਿਰ ਗੋਲੀਆਂ ਚਲਾਈਆਂ ਜਾ ਰਹੀਆਂ, ਫਿਰ ਸਾਡੇ ਨਾਲ ਧੱਕਾ। ਹਜੇ ਤਾਂ ਆਪਦੀ ਅਸੀਂ ਸਰਜ਼ਮੀਨ ਤੇ ਆ, ਅਸੀਂ ਪੰਜਾਬ ਦੀ ਸਰਜ਼ਮੀਨ ਤੇ ਆ, ਉਹ ਸਾਡੀ ਧਰਤੀ ਹੈ। ਉੱਥੇ ਡਰੋਨਾਂ ਦੇ ਰਾਹੀਂ ਜਿਸ ਪ੍ਰਕਾਰ ਉਹਨਾਂ ਨੇ ਕਿਸਾਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਹੈ, ਅਸੀਂ ਕਹਿੰਦੇ ਹਾਂ ਕਾਰਵਾਈ ਹੋਣੀ ਚਾਹੀਦੀ ਹੈ।
देखिए, हम प्रोटेस्ट में इसलिए आए हैं कि जो बीजेपी
ਇਸੇ ਕਰਕੇ ਕੱਲ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਤੇ ਐਫ I R lodge ਕਰੋ।
ਤੁਸੀਂ ਚੀਫ ਸੈਕਟਰੀ ਨੂੰ ਚਿੱਠੀ ਦੇ ਕੇ ਆਏ ਤੇ ਨਾਲ ਹੀ ਮਨੋਹਰ
की सरकार हमारी पंजाब में
बनी भाई
ਲਾਲ ਖੱਟਰ ਬਿਆਨ ਦਿੰਦੇ ਨੇ, ਕਹਿੰਦੇ ਕਿ
पंजाब के किसानों से दुश्मनी
फेस
ਤੁਸੀਂ
निकालने के लिए, आज फिर
बस
ਟਰੈਕਟਰਾਂ 'ਚ ਇੰਨਾ ਇੰਨਾ ਰਾਸ਼ਨ ਭਰ ਕੇ ਜਾਓਗੇ, ਜਾਣਾ ਤਾਂ ਤੁਸੀਂ ਬੱਸਾਂ 'ਤੇ ਜਾਓ।
उनको वही बातें जो पहले तय कर चुकी थी उनके ऊपर इन्होंने कोई काम नहीं किया, मुकर गई है, उनके ऊपर बदल गई है और इसे किसानों के साथ निर्दलियों की तरह जो सलूक कर रहे हैं।
ਨਹੀਂ, ਕਿਸੇ ਤੇ ਵੀ ਜਾਈਏ, ਕੋਈ ਕਿਸੇ ਨੂੰ ਪੁੱਛ ਕੇ ਲਾਇਸੈਂਸ ਦੀ ਲੋੜ ਹੈ? ਦੇਸ਼ ਦਾ ਕੋਈ ਕਨਸਟੀਟਿਊਸ਼ਨ 'ਚ ਲਿਖਿਆ ਪਿਆ ਵੀ ਟਰੈਕਟਰ ਤੇ ਕਿਸਾਨ ਆਪਦਾ ਰਾਸ਼ਨ ਲੈ ਕੇ ਦਿੱਲੀ ਦੇ ਬਾਰਡਰ ਤੇ ਨਹੀਂ ਜਾ ਸਕਦਾ?
डेमोक्रेटिक हक है
फेस आ रहा है
ਇਹ ਹਰ ਵਿਅਕਤੀ ਦਾ ਹੱਕ ਹੈ,
ये। हमने कहा था
बस,
ਉਹ ਜਿਸ ਤਰੀਕੇ
कि जो आप माननीय थे
ठीक है
ਨਾਲ ਮਰਜ਼ੀ ਜਾਵੇ, ਉਹ ਤੁਰ ਕੇ ਜਾਵੇ, ਟਰੈਕਟਰ ਤੇ ਜਾਵੇ, ਰੇਲ ਗੱਡੀ ਤੇ ਜਾਵੇ, ਰਾਸ਼ਨ ਲੈ ਕੇ ਜਾਵੇ।
हम तो उसी के लिए बैठे हैं, प्रोटेस्ट पे बैठे, दिल्ली में जाकर बैठते हैं, लेकिन ये जैसे तैसे
ਕੀ ਮੰਗਣ ਚੱਲਿਆ?
ठीक
ਆਪਦੇ
इस तरीके के बैरिकेड
है।
ਹੱਕਾਂ ਦੀ ਲੜਾਈ ਲੈਣ ਚੱਲਿਆ।
लगाए, इस तरीके का अथरू गैस हो या कुछ हो या किस तरह ऐसा कुछ यूज किया जा रहा है जिससे हमारे सैकड़ों नौजवान जो अभी हैं वो अस्पतालों में पड़े हैं।
ਇੱਕ ਪਾਸੇ ਕਾਰਪੋਰੇਟ ਘਰਾਣੇ ਆ ਜਿਨ੍ਹਾਂ ਦਾ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਲੱਖ ਕਰੋੜ ਰੁਪਇਆ ਮਾਫ ਕਰ ਦਿੰਦੀ ਹੈ ਸਰਕਾਰ, ਇੱਕ ਧਰਨਾ ਵੀ ਨਹੀਂ ਲਾਉਣਾ ਪੈਂਦਾ। ਇਹ ਇਹਨਾਂ ਨੇ ਸੱਤ ਸੌ ਕਿਸਾਨ ਸ਼ਹੀਦ ਕਰਾਏ, ਫੇਰ ਕਿਤੇ ਜਾ ਕੇ ਕਾਲੇ ਕਾਨੂੰਨ ਸਸਪੈਂਡ ਹੋਏ ਹੈ।
सो मैं समझती हूँ कि ये तानाशाही राज दिखा रहे हैं और इनको तो मालूम नहीं कि क्या क्या किसानों के साथ दुश्मनी क्या है।
ਉਹ ਪੱਕਾ ਨੋਟੀਫਿਕੇਸ਼ਨ ਮੰਗਦੇ ਆ, ਲੀਗਲ ਗਰੰਟੀ ਮੰਗਦੇ ਆ। ਅੱਜ ਕਿਸਾਨਾਂ ਦਾ ਬੰਦ ਹੈ।
मैं आपको एक याद कराती हूँ बात कि जिस वक्त मोदी पहली बार इलेक्शन लड़े थे, पंजाब में आए थे, उस वक्त अकाली दल इनकी सपोर्ट कर रहा था, इकट्ठे थे।
ਅਸੀਂ ਕਾਂਗਰਸੀ ਹੋ ਕੇ ਨਹੀਂ ਇੱਥੇ ਆਏ, ਅਸੀਂ ਪੰਜਾਬੀ ਹੋਣ ਦੇ ਨਾਤੇ ਅੱਜ Congress ਜਿਹੜਾ ਕਿਸਾਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ, ਪੂਰੇ ਪੰਜਾਬ ਭਰ ਦੇ ਵਿੱਚ Congress ਪਾਰਟੀ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦੇ ਹੋਏ ਆਪਦੇ ਆਪਦੇ ਤਰੀਕੇ ਦੇ ਨਾਲ ਨਾ ਕਿਤੇ ਉਹਨਾਂ ਦੇ ਧਰਨਿਆਂ 'ਚ ਜਾਂਦੇ ਹੋਏ, ਆਪਦੇ ਆਪਦੇ ਤਰੀਕੇ ਨਾਲ ਕਿਸਾਨਾਂ ਦਾ ਸਮਰਥਨ ਕਰਨ ਵਾਸਤੇ ਅੱਜ ਇੱਥੇ ਜ਼ਿਲ੍ਹੇ ਸਤਰ ਤੇ ਵੀ ਇਸੇ ਪ੍ਰਕਾਰ ਦੇ ਧਰਨੇ ਹੈ ਔਰ ਅੱਜ ਅਸੀਂ ਇੱਥੇ ਵੀ ਆਏ ਹਾਂ ਕਿਉਂਕਿ ਬੀਜੇਪੀ ਦੇ ਵੱਲੋਂ ਜ਼ਿਆਦਤੀ ਹੋ ਰਹੀ ਹੈ ਕਿਸਾਨਾਂ ਦੇ ਨਾਲ।
उस वक्त भी एक मुद्दा था पंजाब के किसानों का कि जिन्होंने गुजरात में कानूनी तौर पे जायज जमीनें खरीदी रजिस्ट्रियां कराई हैं,
ਇਹ ਸਾਰੇ ਪੰਜਾਬੀ ਹੋਣ ਦੇ ਨਾਤੇ ਹੈ, ਇਹ Congress ਹੋਣ ਦੇ ਨਾਤੇ ਨਹੀਂ, ਸਭ ਕਿਸਾਨ ਹੈ। ਅੱਧੇ ਤੋਂ ਵੱਧ ਇੱਥੇ ਜਿਹੜੇ ਬੈਠੇ ਕਿਸਾਨ। ਸੋ ਅਸੀਂ ਲੜਾਈ ਲੜਨ ਆਏ ਹਾਂ ਕਿਸਾਨ ਦੀ। ਜਿੱਥੇ ਜਿੱਥੇ ਅਨਿਆਏ ਹੋਏਗਾ, ਉੱਥੇ ਉੱਥੇ ਅਸੀਂ ਲੋਕ ਅੱਗੇ ਹੋ ਕੇ ਪੰਜਾਬ ਦੇ ਲੋਕਾਂ ਦੀ ਔਰ ਪੰਜਾਬ ਦੇ ਕਿਸਾਨਾਂ ਦੀ ਲੜਾਈ।
ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਕਿਸਾਨ ਅੰਦੋਲਨ ਇਸੇ ਤਰ੍ਹਾਂ ਜਾਰੀ ਰਹੇਗਾ ਤੇ ਜਿਹੜੀਆਂ ਜਥੇਬੰਦੀਆਂ ਮਗਰ ਰਹਿ ਗਈਆਂ ਸੀ, ਉਹ ਵੀ ਹੁਣ ਇਹਨਾਂ ਜਥੇਬੰਦੀਆਂ ਦੇ ਨਾਲ ਰਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਵੱਖ-ਵੱਖ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਹਰਿਆਣਾ ਦੀ ਜਥੇਬੰਦੀ ਗੁਰਨਾਮ ਸਿੰਘ ਚੜੂਨੀ ਹੋਰਾਂ ਵਾਲੀ, ਉਹ ਵੀ ਥੋੜੀ ਪਿੱਛੇ ਸੀਗੀ, ਤਾਂ ਉਹ ਵੀ ਹੁਣ ਨਾਲ ਆ ਗਈ ਹੈ। ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ ਹਰਿਆਣਾ ਦੇ ਅੱਜ ਤਿੰਨ ਘੰਟੇ ਵਾਸਤੇ। ਕਈ ਹੋਰ ਵੀ ਜਥੇਬੰਦੀਆਂ ਨੇ ਜਿਹੜੀਆਂ ਕਿਸਾਨਾਂ ਦੇ ਹੱਕ ਦੇ ਵਿੱਚ ਡਟ ਗਈਆਂ ਨੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।